ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਕਟ ਮੋਚਨ ਸ਼ਬਦ ਪਹਿਲਾ, ਸ਼ਬਦ ਨੰਬਰ ਪਹਿਲਾ, ਸਰਬ ਕਾਰਜ ਸਾਧਕ ਸਤਿਗੁਰ ਜੀ ਦਾ ਬਖਸ਼ਿਆ ਮੂਲ ਮੰਤਰ ਤੇ ਆਦਿ ਮੰਤਰ। ਇਸ ਦਾ ਭਾਵ ਇਹ ਹੈ ਕਿ ਸਾਰੇ ਕਾਰਜ ਸਿੱਧ ਹੋ ਜਾਂਦੇ ਹਨ ਜਾਂ ਪੂਰੇ ਹੋ ਜਾਂਦੇ ਹਨ ਜੇ ਅਸੀਂ ਬਾਬਾ ਜੀ ਦਾ ਮੂਲ ਮੰਤਰ ਜਿਹੜਾ ਹੈ ਉਹ ਜਪ ਲੈਂਦੇ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਮੂਲ ਮੰਤਰ ਦਾ ਪਾਠ 40 ਦਿਨ ਹਰ ਰੋਜ਼ 108 ਵਾਰ ਕਰੋ। ਜੇਕਰ ਵੱਧ ਵੀ ਕਰ ਸਕਦੇ ਹੋ ਤਾਂ ਕਰੋ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸ਼ੁੱਧ ਮਨ ਨਾਲ ਕਰਨ ਨਾਲ ਹਿਰਦੇ ਵਿੱਚ ਨਿਰੰਕਾਰ ਜੀ ਦਾ ਵਾਸਾ ਹੁੰਦਾ ਹੈ ਤੇ ਮੁਕਤੀ ਦੀ ਦਾਤ ਪ੍ਰਾਪਤ ਹੁੰਦੀ ਹੈ ਜੀ। ਇਸ ਮੂਲ ਮੰਤਰ ਨੂੰ ਸਦਾ ਜਪਦੇ ਰਹਿਣ ਨਾਲ ਸਤਿਗੁਰ ਜੀ ਦੀ ਕਿਰਪਾ ਨਾਲ ਬੇਅੰਤ ਬਰਕਤਾਂ ਘਰ ਵਿੱਚ ਆਉਂਦੀਆਂ ਹਨ ਤੇ ਸਭ ਕਾਰਜ ਸਿੱਧ ਹੋ ਜਾਂਦੇ ਹਨ, ਸਭ ਸੰਕਟ ਨਾਸ਼ ਹੋ ਜਾਂਦੇ ਹਨ। ਸੋ ਜਿਨ੍ਹਾਂ ਨੂੰ ਬਖਸ਼ਿਸ਼ਾਂ ਚਾਹੀਦੀਆਂ ਹਨ, ਉਹ ਮੂਲ ਮੰਤਰ ਦਾ ਪਾਠ ਜ਼ਰੂਰ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।